ਸਤਿ ਸ਼੍ਰੀ ਅਕਾਲ। ਅੱਜ ਅਸੀਂ ਬੱਚਿਆਂ ਦੀ ਟੈਸਟਿੰਗ ਕਰਨ ਸਮੇਂ ਵਰਤੇ ਜਾਣ ਵਾਲੇ ਟੈਸਟਿੰਗ ਟੂਲ ਅਤੇ ਟੈਸਟਿੰਗ ਕਰਦਿਆਂ ਧਿਆਨ ਵਿੱਚ ਰੱਖਣ ਵਾਲੇ ਨਿਯਮਾਂ ਬਾਰੇ ਸਮਝਾਂਗੇ। ਗਣਿਤ ਦੀ ਟੈਸਟਿੰਗ ਦੇ ਨਿਯਮਾਂ ਬਾਰੇ ਗੱਲਬਾਤ ਕਰਾਂਗੇ। ਗਣਿਤ ਦਾ ਟੂਲ ਇਸ ਤਰ੍ਹਾਂ ਦਿਖਾਈ ਦਿੰਦਾ ਹੈ। ਗਣਿਤ ਦੀ ਟੈਸਟਿੰਗ ਘਟਾਓ ਤੋਂ ਸ਼ੁਰੂ ਕਰਨੀ ਹੈ। ਘਟਾਓ ਦੇ ਕੋਈ ਦੋ ਸਵਾਲ ਚੁਣਨ ਲਈ ਕਹੋ। ਚੁਣੇ ਹੋਏ ਸਵਾਲ ਦੀਆਂ ਸੰਖਿਆਵਾਂ ਅਤੇ ਚਿੰਨ੍ਹ ਪੁੱਛੋ। ਜੇਕਰ ਬੱਚਾ ਸੰਖਿਆਵਾਂ ਅਤੇ ਚਿੰਨ੍ਹ ਸਹੀ ਦੱਸਦਾ ਹੈ, ਤਾਂ ਉਸ ਨੂੰ ਘਟਾਓ ਦੇ ਦੋਵੇਂ ਸਵਾਲ ਹੱਲ ਕਰਨ ਲਈ ਕਹੋ। ਜੇਕਰ ਬੱਚਾ ਘਟਾਓ ਦੇ ਦੋਵੇਂ ਸਵਾਲ ਸਹੀ ਕਰਦਾ ਹੈ, ਤਾਂ ਉਸ ਨੂੰ ਭਾਗ ਹੱਲ ਕਰਨ ਲਈ ਕਹੋ। ਬੱਚੇ ਨੂੰ ਭਾਗ ਦਾ ਇੱਕ ਹੀ ਸਵਾਲ ਦੇਣਾ ਹੈ। ਜੇਕਰ ਬੱਚਾ ਭਾਗ ਦਾ ਸਵਾਲ ਸਹੀ, ਭਾਗਫਲ ਅਤੇ ਬਾਕੀ ਹੱਲ ਕਰ ਲੈਂਦਾ ਹੈ, ਤਾਂ ਉਸ ਨੂੰ ਭਾਗ ਪੱਧਰ ਤੇ ਰੱਖੋ, ਨਹੀਂ ਤਾਂ ਉਸ ਨੂੰ ਘਟਾਓ ਪੱਧਰ ਤੇ ਰੱਖੋ। ਜੇਕਰ ਬੱਚੇ ਨੇ ਘਟਾਓ ਦੇ ਦੋਵੇਂ ਸਵਾਲ ਗਲਤ ਜਾਂ ਕੋਈ ਇੱਕ ਸਵਾਲ ਵੀ ਗਲਤ ਕੀਤਾ ਹੈ, ਤਾਂ ਤੁਸੀਂ ਬੱਚੇ ਨੂੰ ਸੰਖਿਆ ਪਹਿਚਾਣ ਤੇ ਲੈ ਕੇ ਆਓਗੇ। ਬੱਚੇ ਨੂੰ ਕੋਈ ਵੀ ਪੰਜ ਸੰਖਿਆਵਾਂ ਪਹਿਚਾਨਣ ਲਈ ਕਹੋ। ਪੰਜਾਂ ਵਿੱਚੋਂ ਚਾਰ ਸੰਖਿਆਵਾਂ ਸਹੀ ਹੋਣੀਆਂ ਚਾਹੀਦੀਆਂ ਹਨ। ਜੇਕਰ ਬੱਚਾ ਪੰਜ ਵਿੱਚੋਂ ਚਾਰ ਸੰਖਿਆਵਾਂ ਸਹੀ ਦੱਸਦਾ ਹੈ, ਤਾਂ ਬੱਚਾ ਸੰਖਿਆ ਪਹਿਚਾਣ ਪੱਧਰ ਤੇ ਹੈ। ਹੁਣ ਜੇਕਰ ਬੱਚਾ ਸੰਖਿਆ ਪਹਿਚਾਣ ਵਿੱਚ ਪੰਜ ਵਿੱਚੋਂ ਚਾਰ ਸਹੀ ਨਹੀਂ ਦੱਸ ਸਕਿਆ, ਤਾਂ ਬੱਚੇ ਨੂੰ ਅੰਕ ਪਹਿਚਾਣ ਪੱਧਰ ਤੇ ਲੈ ਕੇ ਜਾਓ। ਅੰਕ ਪਹਿਚਾਣ ਵਿੱਚ ਬੱਚੇ ਨੂੰ ਕੋਈ ਵੀ ਪੰਜ ਅੰਕ ਦੱਸਣ ਲਈ ਕਹੋ। ਪੰਜਾਂ ਵਿੱਚੋਂ ਚਾਰ ਅੰਕ ਸਹੀ ਹੋਣੇ ਚਾਹੀਦੇ ਹਨ। ਜੇਕਰ ਪੰਜ ਵਿੱਚੋਂ ਚਾਰ ਅੰਕ ਸਹੀ ਦੱਸ ਦਿੰਦਾ ਹੈ, ਤਾਂ ਬੱਚਾ ਅੰਕ ਪਹਿਚਾਣ ਪੱਧਰ ਤੇ ਹੈ। ਜੇਕਰ ਬੱਚਾ ਅੰਕ ਪਹਿਚਾਣ ਵਿੱਚ ਚਾਰ ਅੰਕ ਸਹੀ ਨਹੀਂ ਦੱਸਦਾ, ਤਾਂ ਉਸ ਨੂੰ ਆਰੰਭਕ ਪੱਧਰ ਤੇ ਰੱਖੋ। ਹਮੇਸ਼ਾ ਯਾਦ ਰੱਖੋ ਕਿ ਟੈਸਟਿੰਗ ਵਿੱਚ ਅਸੀਂ ਬੱਚੇ ਦਾ ਉੱਚਤਮ ਪੱਧਰ ਹੀ ਮਾਰਕ ਕਰਦੇ ਹਾਂ।